ਤੇ ਇਹ ਮੋਟੇ ਮੋਟੇ ਜਿੱਦਾਂ ਜੀਓ ਵਾਲਾ ਆਇਆ ਸੀਗਾ, ਬਿਲਕੁਲ ਫ੍ਰੀ, ਸਾਲ ਫ੍ਰੀ ਕੀਤਾ ਸੀ, ਬਾਅਦ ਚ ਉਹਨੇ ਉਹ ਹਾਲ ਕੀਤਾ, ਦੇਖਿਆ ਹੀ ਆ ਕੀ ਹਾਲ ਹੋਇਆ। ਬਾਅਦ ਚ ਚਾਰ ਸੌ ਨੜਿਨਵੇਂ ਦਾ ਰੀਚਾਰਜ, ਪੰਜ ਸੌ ਨੜਿਨਵੇਂ ਦਾ ਰੀਚਾਰਜ। ਅੱਜ ਇਹ ਲੜਾਈ ਪਤਾ ਧਰਨਾ ਕਿਸ ਕਰਕੇ ਲੱਗਿਆ? ਸਾਡੀ ਆਉਣ ਵਾਲੀ ਜਿਹੜੀ ਹੋਂਦ ਆ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਠੀਕ ਆ, ਉਹਨਾਂ ਨੂੰ ਇਹ ਖਤਮ ਕਰ ਰਹੇ ਨੇ। ਤੁਸੀਂ ਕਿਸੇ ਬੱਚੇ ਨੂੰ ਪੁੱਛ ਕੇ ਦੇਖ ਲਓ, ਸਿੱਧੂ ਮੂਸੇ ਵਾਲੇ, ਕਰਨ ਔਜਲਾ ਬਾਰੇ ਤਾਂ ਸਾਰਿਆਂ ਨੂੰ ਪਤਾ ਹੋਊਗਾ, ਠੀਕ ਆ। ਜੇ ਆਪਾਂ ਗੁਰੂਆਂ ਦੀ ਗੱਲ ਕਰ ਲਈਏ, ਜੇ ਆਪਾਂ ਕਿਸੇ ਇਤਿਹਾਸਿਕ ਚੀਜ਼ਾਂ ਦੀ ਗੱਲ ਕਰ ਲਈਏ, ਕਿਸੇ ਨੂੰ ਨਹੀਂ ਪਤਾ। ਬਾਕੀ ਰਹੀ ਅਡਾਨੀ ਅੰਬਾਨੀ ਦੀ ਗੱਲ, ਉਹਨਾਂ ਨੇ ਭੱਜਣਾ ਹੀ ਆ ਭਰਾ, ਉਹਨਾਂ ਨੇ ਭੱਜਣਾ ਹੀ ਆ, ਕਿਉਂਕਿ ਅੱਜ ਅੰਬਾਨੀ ਅਡਾਨੀ ਆਏ ਨਹੀਂ ਸੀਗੇ, ਉਦੋਂ ਵੀ ਰੁਜ਼ਗਾਰ ਕਰਦੇ ਸੀ ਸਾਡੇ ਜਿਹੜੇ ਇਹ ਨੌਜਵਾਨ। ਅੱਜ ਇਹਨਾਂ ਨੇ ਆਦਤਾਂ ਭੈੜੀਆਂ ਪਾਤੀਆਂ ਸਾਡੇ ਨੌਜਵਾਨਾਂ ਨੂੰ।
ਮੋਦੀ ਦਾ ਤਾਂ ਕੁਝ ਨਹੀਂ ਜਾ ਰਿਹਾ। ਮੋਦੀ ਤਾਂ ਬਾਹਰ ਘੁੰਮ ਰਿਹਾ, ਆਪਣੇ ਐਸ਼ਾਂ ਕਰ ਰਿਹਾ।
ਮੋਦੀ ਦਾ ਜੇਬਾਂ ਫੁੱਲ ਨੇ ਉਹਦੀਆਂ, ਸਾਡੇ ਵਰਗੇ ਗਰੀਬ ਜਿਹੜੇ ਆਟੋ ਚਲਾਉਂਦੇ ਅਸੀਂ ਪਰੇਸ਼ਾਨ ਆ, ਠੀਕ ਹੈ ਨਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ S M Z news. ਸਵੇਰ ਤੋਂ ਤੁਹਾਨੂੰ ਸ- ਤਸਵੀਰਾਂ ਦਿਖਾ ਰਹੇ ਹਾਂ ਵੱਖ-ਵੱਖ ਏਰੀਏ ਦੀਆਂ, ਜਿਹੜੇ BharatBand ਦੀ ਕੋਲ ਸੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ। ਹੁਣ ਅਸੀਂ ਪਹੁੰਚੇ ਹਾਂ Ludhiana ਦੇ ਗਿੱਲ ਚੌਂਕ ਦੇ ਵਿੱਚ, ਜਿੱਥੇ ਕਿ ਨੌਜਵਾਨਾਂ ਵੱਲੋਂ ਧਰਨਾ ਲਗਾਇਆ ਗਿਆ ਵਾ। ਤੇ ਕੀ ਕਹਿਣਾ ਇਹਨਾਂ ਦਾ, ਕੀ ਕਹਿਣਾ ਤੁਹਾਡਾ, ਜਿਹੜਾ ਸਵੇਰ ਤੋਂ ਹੀ ਨੌਜਵਾਨਾਂ ਵੱਲੋਂ ਭਰਵੇਂ ਹੁੰਗਾਰੇ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਆਹਵਾਨ ਤੇ ਧਰਨੇ ਲਗਾਏ ਜਾ ਰਹੇ ਨੇ, ਬੰਦ ਦਾ ਜਿਹੜਾ ਕਿਹਾ ਗਿਆ ਸੀ ਕੋਲ ਸੀਗੀ?
ਬਾਈ ਜੀ, ਬੰਦ ਦੀ ਕਾਲ ਅਸੀਂ ਪੂਰਾ ਸਮਰਥਨ ਦਿੱਤਾ ਤੇ ਸਮੁੱਚੀ ਤੁਸੀਂ ਦੇਖ ਰਹੇ ਦੁਕਾਨਾਂ ਵੀ ਬੰਦ ਨੇ, ਮਾਰਕੀਟ ਨੇ ਪੂਰਾ ਸਮਰਥਨ ਦਿੱਤਾ ਤੇ ਅਸੀਂ ਸ਼ਾਂਤਮਈ ਤਰੀਕੇ ਨਾਲ ਇੱਥੇ ਆ ਕੇ ਬੈਠ ਗਏ ਹਾਂ, ਠੀਕ ਆ। ਜਿਹੜਾ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਉਹਦੇ ਰਿਲੇਟਡ ਪ੍ਰੋਟੈਸਟ ਕਰ ਰਹੇ ਹਾਂ।
ਤੇ ਕੀ ਕਹਿਣਾ ਚਾਹੋਗੇ, ਜਿੱਦਾਂ ਦਸ ਮਹੀਨੇ ਦਾ ਸਮਾਂ ਹੋ ਚੁੱਕਾ ਦਿੱਲੀ ਦੀ ਬਰੂਦਾਂ ਤੇ ਕਿਸਾਨ ਬੈਠੇ ਆ, ਪਰ ਕੇਂਦਰ ਦੀ ਸਰਕਾਰ ਹੱਲੇ ਵੀ ਉਹੀ ਕਹੀ ਜਾ ਰਹੀ ਆ ਕਿ ਕਿਸਾਨਾਂ ਨੂੰ ਇੱਕ ਵਾਰ ਇੱਕ ਕ੍ਰਿਸ਼ੀ ਕਾਨੂੰਨ ਅਪਣਾ ਕੇ ਦੇਖਣੇ ਚਾਹੀਦੇ ਆ, ਇਹ ਉਹਨਾਂ ਦੇ ਲਾਹੇਵੰਦ ਆ।
ਅਪਣਾਏ ਤੇ ਹੋਏ ਨੇ ਬਾਈ ਜੀ, ਦੇਖਿਆ ਯੂਪੀ ਦੇ ਵਿੱਚ, ਹੋਰ ਕਈ ਸਟੇਟਾਂ ਦੇ ਵਿੱਚ ਇਹ ਖੇਤੀ ਕਾਨੂੰਨ ਅਪਣਾਏ ਤੇ ਹੋਏ ਨੇ, ਕੀ ਹਾਲ ਹੋ ਰਿਹਾ ਉੱਥੋਂ ਦੇ ਲੋਕ, ਯੂਪੀ ਬਿਹਾਰ ਦੇ ਜਾਂ ਹੋਰ ਕਿੱਥੋਂ ਦੇ ਸਟੇਟਾਂ ਦੇ ਲੋਕ ਸਾਡੇ ਇੱਥੇ ਪੰਜਾਬ ਦੇ ਵਿੱਚ ਆਉਂਦੇ ਨੇ ਜਿਹੜਾ ਦਿਹਾੜੀ ਕਰਨ ਜਾਂ ਤੇ ਖੇਤੀ ਕਰਨ, ਤੇ ਇਸ ਤੋਂ ਉੱਪਰ ਕੀ ਅਸੀਂ ਸਮਝ ਸਕਦੇ ਹਾਂ, ਕਿਉਂਕਿ ਉੱਤੇ ਲਾਗੂ ਹੋ ਚੁੱਕੇ ਨੇ ਉੱਥੋਂ ਦੇ ਲੋਕਾਂ ਦੀਆਂ ਜ਼ਮੀਨਾਂ। ਹੁਣ ਤੁਸੀਂ ਦੇਖੋ, ਇੱਕ ਮੰਡੀ ਦੇ ਵਿੱਚ ਇੱਕ ਕਿਸਾਨ ਨੂੰ ਆਪਣੀ ਫਸਲ ਵੇਚਣ ਦੇ ਲਈ ਫਰਦ ਦੇਣੀ ਪੈਂਦੀ ਆ, ਤੇ ਤੁਸੀਂ ਆਪ ਦੇਖ ਲਓ ਉਹ ਫਰਦ ਕਿਉਂ ਦੇਣੀ ਪੈਂਦੀ ਆ, ਕਿਉਂਕਿ ਉਸ ਫਰਦ ਦੇ ਉੱਤੇ ਐਚ ਪੀ ਚੜ੍ਹ ਜਾਊਗੀ, ਐਚ ਪੀ ਚੜ੍ਹਨ ਤੋਂ ਬਾਅਦ ਜਿਹੜੇ ਆਹ ਕਾਰਪੋਰੇਟ ਘਰਾਣੇ ਨੇ ਉਹ ਆਪਣੇ ਕਬਜ਼ੇ ਦੇ ਵਿੱਚ ਕਦੋਂ ਮਰਜ਼ੀ ਲੈ ਸਕਦੇ ਨੇ। ਹੁਣ ਤੇ ਇਹ ਮੋਟੇ ਮੋਟੇ ਜਿੱਦਾਂ ਜੀਓ ਵਾਲਾ ਆਇਆ ਸੀਗਾ, ਬਿਲਕੁਲ ਫ੍ਰੀ, ਸਾਲ ਫ੍ਰੀ ਕੀਤਾ ਸੀ, ਬਾਅਦ ਚ ਉਹਨੇ ਉਹ ਹਾਲ ਕੀਤਾ, ਦੇਖਿਆ ਹੀ ਆ ਕੀ ਹਾਲ ਹੋਇਆ। ਬਾਅਦ ਚ ਚਾਰ ਸੌ ਨੜਿਨਵੇਂ ਦਾ ਰੀਚਾਰਜ, ਪੰਜ ਸੌ ਨੜਿਨਵੇਂ ਦਾ ਰੀਚਾਰਜ, ਬਾਅਦ ਚ ਹੋਰ ਵਧਾ ਰਿਹਾ। ਇੱਦਾਂ ਠੱਗਣ ਨੂੰ ਚੜ੍ਹੇ ਨੇ ਇਹ, ਇੱਦਾਂ ਹੀ ਕਿਸਾਨਾਂ ਨੂੰ ਠੱਗਣਾ ਚਾਹੁੰਦੇ ਨੇ। ਪਰ
ਤੇ ਹੁਣ ਹੌਲੀ ਹੌਲੀ ਜੇ ਗੱਲ ਕਰੀਏ, ਤੁਸੀਂ ਅੰਬਾਨੀ ਹੋਣਾ ਤੇ ਨਿਸ਼ਾਨਾ ਲਗਾਇਆ ਵਾ, ਤੇ ਅੰਬਾਨੀ ਇੱਥੋਂ ਆਪਣਾ ਜਿਹੜਾ ਵਾ ਹੌਲੀ ਹੌਲੀ ਆਪਣੇ ਰਿਲਾਇੰਸ ਮੋਲ ਹੋ ਗਏ ਜਾਂ ਹੋਰ ਕਾਰਖਾਨੇ ਆ ਜੇ ਕਿ ਕਿਤੇ ਦੇਖੇ ਲਾਏ ਸੀ, ਉੱਥੇ ਬੰਦ ਕਰਕੇ ਵਾਪਸ ਜਾ ਰਹੇ। ਉਹ ਕਹਿ ਰਹੇ ਕਿ ਸਾਨੂੰ ਪੰਜਾਬ 'ਚੋਂ ਘਾਟਾ ਪੈ ਰਿਹਾ, ਪਰ ਉੱਥੋਂ ਵੀ ਨੌਜਵਾਨ ਬੇਰੁਜ਼ਗਾਰ ਹੁੰਦੇ ਜਾ ਰਹੇ ਜਿਹੜੇ ਉਹਨਾਂ ਵਿੱਚ ਕੰਮ ਕਾਰ ਲੱਗੇ ਹੋਏ ਸੀ।
ਦੇਖੋ ਜੀ, ਬੇਰੋਜ਼ਗਾਰੀ ਦਾ ਚੱਲ ਕੋਈ ਹੱਲ ਕਰ ਲਵਾਂਗੇ, ਉਹਦੇ ਸਰਕਾਰ ਉਹਦੇ ਸਾਡੇ ਸਾਡੀ ਹੈਡਿੰਗ ਆ ਨਾ, ਅਸੀਂ ਭੁੱਖੇ ਮਰ ਜਾਵਾਂਗੇ, ਪਰ ਆਉਣ ਵਾਲੀਆਂ ਪੀੜ੍ਹੀਆਂ, ਅਸੀਂ ਹੁਣ ਦਾ ਜੇ ਹੁਣ ਦੀ ਰੋਟੀ ਦੇਖੀਏ, ਆਉਣ ਵਾਲੀ ਪੀੜ੍ਹੀ ਦੀ ਵੀ ਗੱਲ ਆ ਨਾ। ਇਹ ਇਕੱਲੀ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੀ ਗੱਲ ਨਹੀਂ ਆ, ਇਹ ਇਕੱਲੀ ਇਹ ਨਹੀਂ ਆ ਕਿ ਧਰਨੇ ਪ੍ਰਦਰਸ਼ਨ ਦੀ ਗੱਲ। ਸਾਡੀ ਅੱਜ ਇਹ ਲੜਾਈ ਪਤਾ ਧਰਨਾ ਕਿਸ ਕਰਕੇ ਲੱਗਿਆ? ਸਾਡੀ ਆਉਣ ਵਾਲੀ ਜਿਹੜੀ ਹੋਂਦ ਆ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਠੀਕ ਆ, ਉਹਨਾਂ ਨੂੰ ਇਹ ਖਤਮ ਕਰ ਰਹੇ ਨੇ। ਕਿਉਂਕਿ ਉਹਨਾਂ ਨੂੰ ਜਦੋਂ ਇਤਿਹਾਸ ਬਾਰੇ ਨਹੀਂ, ਅੱਜ ਤੁਸੀਂ ਕਿਸੇ ਬੱਚੇ ਨੂੰ ਪੁੱਛ ਕੇ ਦੇਖ ਲਓ, ਸਿੱਧੂ ਮੂਸੇਵਾਲੇ, ਕਰਨ ਔਜਲਾ ਬਾਰੇ ਤਾਂ ਸਾਰਿਆਂ ਨੂੰ ਪਤਾ ਹੋਊਗਾ, ਠੀਕ ਆ। ਜੇ ਆਪਾਂ ਗੁਰੂਆਂ ਦੀ ਗੱਲ ਕਰ ਲਈਏ, ਜੇ ਆਪਾਂ ਕਿਸੇ ਇਤਿਹਾਸਿਕ ਚੀਜ਼ਾਂ ਦੀ ਗੱਲ ਕਰ ਲਈਏ, ਕਿਸੇ ਨੂੰ ਨਹੀਂ ਪਤਾ, ਗੁਰੂ ਸਾਹਿਬਾਨਾਂ ਦੇ ਨਾਮ ਨਹੀਂ ਪਤਾ। ਹੋਰ ਦੱਸੋ ਕਈ ਬੰਦਿਆਂ ਨੂੰ ਤੇ ਆਪਾਂ ਹੋਰ ਕੀ ਚਾਹੁੰਦੇ? ਉਹ ਤੇ ਚਾਹੁੰਦੇ ਨੇ। ਹੁਣ ਤੁਸੀਂ ਇੱਕ ਲਹੂ ਦੀ ਆਵਾਜ਼ ਕੁੜੀ ਦੀ, ਸਿਮਰਨ ਧਾਂਦਲੀ ਦੀ ਜਿਹੜੀ ਗਾਣਾ ਆਇਆ ਸੀਗਾ, ਉਹ ਕਿਉਂ ਬੈਨ ਕਰਤਾ? ਉਹਦੇ ਵਿੱਚ ਸੱਚਾਈ ਦੱਸੀ ਆ। ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀਆਂ ਨੂੰ ਇਹ ਨੰਗਨ ਚੀਜ਼ਾਂ ਦਿਖਾ ਦਿਖਾ ਕੇ ਇਹ ਮਤਲਬ ਐਡਾ ਉਹ ਕਰਨਾ ਚਾਹੁੰਦੇ ਨੇ ਕਿ ਇਹ ਇਹਨਾਂ ਵੱਲ ਧਿਆਨ ਹੀ ਨਾ ਜਾਵੇ। ਤੇ ਇਹੀ ਚੀਜ਼ਾਂ ਤੁਸੀਂ ਦੇਖਿਆ ਗੋਰੇ ਅੰਗਰੇਜ਼ਾਂ ਨੇ ਕਿਸ ਟਾਈਮ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਡੈਥ ਹੋਈ ਸੀਗੀ, ਜਦੋਂ ਸ਼ਹੀਦੀ ਹੋਈ ਸੀ, ਉਸ ਤੋਂ ਬਾਅਦ ਮਹਾਰਾਜਾ ਦਲਦੀ ਦਲੀਪ ਸਿੰਘ ਦੇ ਨਾਲ ਵੀ ਇਹ ਹੋਇਆ ਸੀ। ਗੋਰੇ ਅੰਗਰੇਜ਼ਾਂ ਨੂੰ ਚੱਕ ਕੇ ਉਹਨਾਂ ਨੂੰ ਆਪਣੇ ਕਬਜ਼ੇ ਤੇ ਕਰ ਲਿਆ, ਮਹਾਰਾਣੀ ਜਿੰਦਾ ਨੂੰ ਨੇਪਾਲ ਦੇ ਵਿੱਚ ਜਿਹੜਾ ਉਸ ਨੂੰ ਜੀਵਨ ਬਤੀਤ ਕਰਨਾ ਪਿਆ, ਤੇ ਗੋਰੇ ਅੰਗਰੇਜ਼ਾਂ ਨੇ ਉਸ ਨੂੰ ਭਨਕ ਨਹੀਂ ਲੱਗਣ ਦਿੱਤੀ ਕਿ ਤੂੰ ਸਿੱਖ ਰਾਜ ਦਾ ਆਖਰੀ ਰਾਜਾ ਆ। ਤੇ ਤੁਸੀਂ ਦੇਖੀ ਵੀ ਹੋਣੀ ਸ਼ਾਇਦ ਫਿਲਮ ਦੇ ਵਿੱਚ, ਇਤਿਹਾਸ ਦੇ ਵਿੱਚ ਵੀ ਦੱਸਿਆ ਗਿਆ। ਉਸੇ ਤਰ੍ਹਾਂ ਇਹ ਜਿਹੜਾ ਮੋਦੀ ਆ, ਇਹ ਗੋਰਾ ਅੰਗਰੇਜ਼ ਤੋਂ ਘੱਟ ਨਹੀਂ ਹੈ, ਹਿਟਲਰ ਤੋਂ ਘੱਟ ਨਹੀਂ ਆ। ਇਹ ਵੀ ਉਹੀ ਚੀਜ਼ ਕਰਨਾ ਚਾਹੁੰਦਾ। ਇਹ ਪੰਜਾਬ ਦੀ ਹੋਂਦ ਨੂੰ, ਪੰਜਾਬ ਖੈਬਰ ਤੋਂ ਕਿੱਥੇ ਕਸ਼ਮੀਰ ਤੱਕ ਸੀ, ਕਿੱਥੇ ਪੰਜਾਬ ਸਿਮਟ ਕੇ ਸਾਰਾ ਇੱਥੇ ਪਟਿਆਲੇ ਤੋਂ ਆਹ ਇੱਥੋਂ ਤੱਕ ਹੀ ਰਹਿ ਗਿਆ। ਤੁਸੀਂ ਆਪ ਦੇਖ ਸਕਦੇ ਹੋ, ਪਟਿਆਲੇ ਜਾਂ ਉਹ ਤੋਂ ਅੱਗੇ ਅੰਬਾਲੇ ਤੋਂ ਥੋੜ੍ਹਾ ਪੰਜਾਬ ਰਹਿ ਗਿਆ, ਕਿੱਡਾ ਛੋਟਾ ਪੰਜਾਬ ਕਰਤਾ। ਤੇਰਾਂ ਸੀਟਾਂ ਨੇ ਪੰਜਾਬ ਦੇ ਵਿੱਚ, ਯੂਪੀ ਬਿਹਾਰ ਦੇ ਵਿੱਚ ਕਿੰਨੀਆਂ ਸੀਟਾਂ ਨੇ? ਇਹ ਬਹੁਤ ਛੋਟੇ ਛੋਟੇ ਪੁਆਇੰਟ ਬਹੁਤ ਵੱਡੀ ਇਹ ਜਿਹੜੀ ਆ ਕਿ ਮਤਲਬ ਗੱਲ ਕਹਿ ਜਾਂਦੇ ਨੇ। ਤੇ ਇਸੇ ਕਰਕੇ ਅਸੀਂ ਇਸ ਚੀਜ਼ ਦਾ ਸਮਰਥਨ ਕਰਦੇ ਹਾਂ। ਇਹ ਧਰਨੇ ਪ੍ਰਦਰਸ਼ਨ ਇੱਕ ਆਵਾਜ਼ ਪਹੁੰਚਾਉਣ ਦੇ ਲਈ। ਹੁਣ ਤੁਸੀਂ ਬਾਹਰਲੇ ਦੇਸ਼ਾਂ ਨੇ ਕੀ ਲੈਣਾ, ਅਮਰੀਕਾ ਕੈਨੇਡਾ ਨੇ ਕੀ ਲੈਣਾ, ਉਹ ਵੀ ਉੱਤੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਕਿਉਂ? ਉਹਨਾਂ ਨੂੰ ਪਤਾ ਸਾਡੀ ਹੋਂਦਾਂ ਬੈਠੀਆਂ ਨੇ ਯਾਰ ਪਿੱਛੇ, ਅਸੀਂ ਕਮਾਨ ਜ਼ਰੂਰ ਗਏ ਹਾਂ ਪਰ ਪਿੱਛੇ ਸਾਡੀ ਹੋਂਦਾਂ ਬੈਠੀਆਂ ਨੇ। ਤੇ ਇਸ ਕਰਕੇ ਇਹ ਆਵਾਜ਼ ਬੁਲੰਦ ਰਹੂਗੀ ਉਦੋਂ ਤੱਕ ਜਦੋਂ ਤੱਕ ਇਹ ਰੱਦ ਨਹੀਂ ਕਰਦਾ। ਰੱਦ ਨਹੀਂ ਕਰੂਗਾ, ਅਸੀਂ ਸਰਕਾਰ ਸਿੱਟ ਦੇਵਾਂਗੇ। ਇਹੀ ਹੋ ਸਕਦਾ, ਸਾਡੇ ਕੋਲ ਇਹੀ ਹੱਲ ਬਣਦਾ। ਪਰ ਇਹ ਦਸ ਮਹੀਨੇ, ਤੁਹਾਡੀ ਗੱਲ ਦਾ ਜਵਾਬ ਦਿੰਦਾ, ਦਸ ਮਹੀਨੇ ਹੋ ਗਏ ਨੇ, ਇਹ ਕਿਉਂ ਨਹੀਂ ਹੱਲ ਹੋ ਰਹੇ? ਇਹ ਕੋਈ ਇੱਕ ਤੁਹਾਨੂੰ ਪਤਾ ਜਿਹੜੇ ਅੱਗੇ ਆਗੂ ਨੇ ਸਾਡੇ, ਉਹਦੀਆਂ ਨਲਾਇਕੀਆਂ ਸਮਝ ਲਓ, ਨਕਮੀਆਂ ਸਮਝ ਲਓ ਜਾਂ ਕਿਸੇ ਤਰ੍ਹਾਂ। ਕਦੇ ਵੀ ਨਾ, ਜਦੋਂ ਦੀਪ ਸਿੱਧੂ ਦੇ ਲੱਖਾ ਸਿਧਾਣਾ ਦੀ ਗੱਲ ਆ, ਉਸਨੇ ਹਮੇਸ਼ਾ ਇੱਕ ਚੀਜ਼ ਕਿ ਬੰਦ ਕਮਰੇ ਦੇ ਵਿੱਚ ਮੀਟਿੰਗ ਨਹੀਂ ਕਰਨੀ। ਇਹ ਬੰਦ ਕਮਰੇ ਦੇ ਵਿੱਚ ਜਦੋਂ ਮੀਟਿੰਗਾਂ ਹੋਣਗੀਆਂ, ਉਹਦਾ ਕਦੇ ਹੱਲ ਨਹੀਂ ਹੋ ਸਕਦਾ। ਜਿਹੜੀ ਮੀਟਿੰਗ ਹੁੰਦੀ ਜੇ ਸਰਕਾਰ ਕਰਦੀ ਆ, ਮੀਡੀਆ ਚੌਥਾ ਥੰਮ੍ਹ ਮੰਨਿਆ ਜਾਂਦਾ, ਮੀਡੀਆ ਦੇ ਅੱਗੇ ਲਾਈਵ ਦੱਸਣ, ਜਿਹੜੇ ਆਮ ਲੋਕ ਬੈਠੇ ਨੇ ਯਾਰ, ਉਹ ਵੀ ਕੋਈ ਪੁੱਛਣ ਜੋਗੇ ਹੈਗੇ ਨੇ ਕਿ ਹਾਂ ਸਾਨੂੰ ਵੀ ਦੱਸੋ। ਤੇ ਬਾਕੀ ਰਹੀ ਅਡਾਨੀ ਅੰਬਾਨੀ ਦੀ ਗੱਲ, ਉਹਨਾਂ ਦੇ ਭੱਜਣਾ ਹੀ ਆ ਭਰਾ, ਉਹਨਾਂ ਨੇ ਭੱਜਣਾ ਹੀ ਆ, ਕਿਉਂਕਿ ਅੱਜ ਅੰਬਾਨੀ ਅਡਾਨੀ ਆਏ ਨਹੀਂ ਸੀਗੇ, ਉਦੋਂ ਵੀ ਰੁਜ਼ਗਾਰ ਕਰਦੇ ਸੀ ਸਾਡੇ ਜਿਹੜੇ ਇਹ ਨੌਜਵਾਨ। ਅੱਜ ਇਹਨਾਂ ਨੇ ਆਦਤਾਂ ਭੈੜੀਆਂ ਪਾਤੀਆਂ ਸਾਡੇ ਨੌਜਵਾਨਾਂ ਨੂੰ। ਇਸ ਕਰਕੇ ਕੋਈ ਗੱਲ ਨਹੀਂ, ਆਉਣ ਵਾਲਾ ਟਾਈਮ ਆ, ਅਸੀਂ ਰੁਜ਼ਗਾਰ ਵੀ ਪੈਦਾ ਕਰਾਂਗੇ, ਪੰਜਾਬ ਦੇ ਵਿੱਚ ਹੀ ਪੈਦਾ ਕਰਾਂਗੇ।
ਤੇ ਤੁਸੀਂ ਦੇਖਿਆ ਸੀਗਾ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵਿੱਚ ਰੋਸ਼ ਆ ਕੇਂਦਰ ਦੀ ਸਰਕਾਰ ਦੇ ਉੱਤੇ, ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਕੇਂਦਰ ਦੀ ਸਰਕਾਰ ਦੇ ਉੱਤੇ ਨਿਸ਼ਾਨੇ ਲਗਾਏ ਜਾ ਰਹੇ ਆ। ਇਹ ਤੁਸੀਂ ਵੀ ਆਪਣੇ ਰਾਏ ਦੇ ਸਕਦੇ ਹੋ ਸਾਨੂੰ ਕਮੈਂਟ ਬਾਕਸ ਦੇ ਰਾਹੀਂ, ਤੁਹਾਡਾ ਕੀ ਕਹਿਣਾ ਕ੍ਰਿਸ਼ੀ ਕਾਨੂੰਨਾਂ ਦੇ ਬਾਰੇ, ਤਿੰਨ ਕਾਨੂੰਨ ਜਿਹੜੇ ਕਾਨੂੰਨ ਕਹੇ ਜਾ ਰਹੇ ਉਹਨਾਂ ਦੇ ਬਾਰੇ।
ਉਹਨੂੰ ਦੇਖਦੇ ਪਏ ਆ ਕਿਸਾਨੀ ਮੁੱਦੇ ਦਾ, ਮੋਦੀ ਕਰੇ ਹੱਲ ਤਿੰਨ ਕਾਨੂੰਨਾਂ ਦੇ, ਕਰੇ ਮਾਫ ਕਰੇ ਤਾਂ ਕਰਕੇ ਆ ਵੀ ਇਹਨੇ ਤਾਂ ਹਾਲੇ ਕਿ ਤੱਕ ਕੀਤਾ ਨਹੀਂ। ਕਿਸਾਨ ਕਈ ਮਰ ਚੁੱਕੇ ਨੇ, ਸਭ ਕੁਝ ਮਰੇ ਹੋਏ ਨੇ ਸਾਰੇ ਕੀ ਸਾਹਿਬ
ਮੋਦੀ ਦਾ।
ਤੇ ਕਿਸ ਤਰੀਕੇ ਨਾਲ ਹੁਣ ਦੇਖਿਆ ਗਿਆ ਪਿਛਲੇ ਕਿ ਦਿਨੀ ਕਰਨਾਲ ਦੇ ਵਿੱਚ ਕਿਸਾਨਾਂ ਉੱਤੇ ਜ਼ਬਰਦਸਤ ਲਾਠੀ ਚਾਰਜ ਹੋਇਆ ਤੇ ਕ- ਸਰਕਾਰ ਨੂੰ ਕਿਹਾ ਗਿਆ ਕਿ ਇਹਨਾਂ ਨੂੰ ਮੁਆਵਜ਼ਾ ਦਿਓ ਕਿ ਇੱਕ ਕਿਸਾਨ ਦੀ ਮੌਤ ਹੋਈ ਆ, ਜਿਹੜੇ ਫੱਟ ਫੱਟੜ ਹੋਏ ਆ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ, ਪਰ ਕਿਸਾਨ ਉਹਨਾਂ ਨੂੰ ਵੱਲੋਂ ਨਹੀਂ ਕੁਝ ਵੀ ਕੀਤਾ ਗਿਆ ਸਰਕਾਰ ਵੱਲੋਂ।
ਜਿਹੜੇ ਫੱਟੜ ਹੋਏ ਨੇ ਮੁਆਵਜ਼ਾ ਦਿੱਤਾ ਜਾਵੇ। ਹਰਿਆਣੇ ਦੀ ਸਰਕਾਰ ਆ ਨਾ ਜਿਹੜੀ, ਉਹਨਾਂ ਦਾ ਦੇਣਾ ਚਾਹੀਦਾ ਭਾਜੀ, ਐਸੀ ਗੱਲ ਨਹੀਂ।
ਇੱਧਰ ਦੇਖੋ
ਜਿਹੜੇ ਜਿਹੜੇ ਹੁਣ ਕਿਤੇ ਦਿੱਤੇ ਨੇ, ਫੱਟੜ ਹੋਏ ਨੇ, ਕਿਹੜੇ ਮ- ਮਰੇ ਨੇ ਕਈ, ਉਹਨਾਂ ਨੂੰ ਕਿਸਾਨਾਂ ਨੇ ਬਹੁਤ ਦੇ- ਕਿਸਾਨ ਤਾਂ ਨੇ ਬ- ਕਈ ਥਾਵਾਂ ਤੇ ਮਰ ਚੁੱਕੇ ਨੇ ਭਾਜੀ ਉੱਤੇ ਨੇ।
ਇੱਕ ਮਿੰਟ, ਮੋਦੀ ਦਾ ਕੀ ਜਾ ਰਿਹਾ? ਕੁਛ ਨਹੀਂ ਜਾ ਰਿਹਾ।
ਮੋਦੀ ਦਾ ਤਾਂ ਕੁਝ ਨਹੀਂ ਜਾ ਰਿਹਾ, ਮੋਦੀ ਤਾਂ ਬਾਹਰ ਘੁੰਮ ਰਿਹਾ, ਆਪਣੇ ਐਸ਼ਾਂ ਕਰ ਰਿਹਾ।
ਮੋਦੀ ਦਾ ਜੇਬਾਂ ਫੁੱਲ ਨੇ ਉਹਦੀਆਂ, ਸਾਡੇ ਵਰਗੇ ਗਰੀਬ ਜਿਹੜੇ ਆਟੋ ਚਲਾਉਂਦੇ ਅਸੀਂ ਪਰੇਸ਼ਾਨ ਆ, ਠੀਕ ਹੈ ਨਾ ਜੀ? ਜਦੋਂ ਮੋਦੀ ਜਾਊਗਾ ਤਾਂ ਠੀਕ, ਆਮ ਪਾਰਟੀ ਆਏ ਫਿਰ ਵਧੀਆ ਹੋਊਗਾ ਰੇ।
ਪਾਰਟੀ ਨਹੀਂ ਕਰ
ਆਮ ਪਾਰਟੀ ਸਭ ਤੋਂ ਵਧੀਆ ਜੀ, ਸਿੱਧੀ ਗੱਲ।
ਆਮ ਆਦਮੀ ਕਿਉਂ ਵਧੀਆ ਹੈ? ਕਿਉਂਕਿ ਕਈ ਉੱਥੇ ਵੀਡੀਓ ਵਾਇਰਲ ਹੁੰਦੀ ਹੈ ਦਿੱਲੀ 'ਚ ਕਿ ਉਹਨਾਂ ਨੇ ਕਿਹਾ ਸੀ ਘਰ ਘਰ ਪਾਣੀ ਭੇਜਾਂਗੇ, ਤਾਂ ਨਾਲਿਆਂ ਦਾ ਪਾਣੀ ਘਰ ਘਰ ਜਾ ਰਿਹਾ ਸੀ। ਬਰਸਾਤ ਤੋਂ ਬਾਅਦ ਉੱਥੇ ਵੀ ਨਹੀਂ ਕੋਈ ਉਹਨਾਂ ਕੋਲ ਸਹੂਲਤ ਮਿਲੀ।
ਉਹਨਾਂ ਦਾ ਹੱਲ ਬਸ ਆਹ ਵੀ ਗੱਲਾਂ ਨਾ ਤਾਂ ਇਹਦਾ ਮੈਂ
ਬਸ ਜੀ, ਮੋਦੀ ਸਾਡੇ ਵਾਸਤੇ ਕੋਈ ਮੋਦੀ ਹਟੇ ਬਸ, ਸਿੱਧੀ ਗੱਲ। ਵਧੀਆ ਸਰਕਾਰ ਆਏ ਜਿਹੜਾ ਸਾਡਾ ਕੁਝ ਕਰੇ, ਠੀਕ ਹੈ ਜੀ।
ਸਾਰੇ ਅਸੀਂ ਦੁਕਾਨਾਂ ਵਾਲੇ ਜਿਵੇਂ ਸਾਰਿਆਂ ਨੇ ਪਰੇਸ਼ਾਨ ਵੀ ਆ, ਕਿਸਾਨ ਦਾ ਸਮਰਥਨ ਪੂਰਾ ਕਰਦੇ ਆ, ਪੂਰਾ ਪੂਰਾ।
ਹਾਂ, ਸਾਰੇ ਪਰੇਸ਼ਾਨ ਆ ਅਸੀਂ, ਆਟੋ ਵਾਲੇ ਬਹੁਤ ਪਰੇਸ਼ਾਨ ਆ ਪੂਰਾ ਕਰੇ। ਹਾਂ,
ਆਟੋ ਵਾਲੇ ਕਰ ਰਹੇ ਆ, ਹੋਰ ਰੇਹੜੀਆਂ ਵਾਲੇ ਵੀ ਕਰਨਾ ਪੂਰਾ ਕਰਦੇ ਆ ਨਾਲ।
ਅਸੀਂ ਉਹਨਾਂ ਦੇ ਨਾਲ ਆਈ, ਬਸ ਨਾਲ ਆ ਅਸੀਂ ਉਹਨਾਂ ਦੇ।
ਪਹਿਲੀ ਸ- ਕਿਸਾਨਾਂ ਦੀ ਜਿਹੜੀ ਪਾਰਟੀ ਹੈ ਉਹਨਾਂ ਦੇ ਨੁਮਾਇੰਦੇ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਅਨਿਲ ਗੋਇਲ।
ਸਰ, ਤੁਹਾਡੀ ਪਹਿਲੀ ਕਿਸਾਨਾਂ ਦੀ ਪਾਰਟੀ ਹੈ, ਕੀ ਲੋੜ ਪੈ ਗਈ? ਪ- ਕਿਸਾਨਾਂ ਨੇ ਤਾਂ ਕਿਹਾ ਸੀ ਅਸੀਂ ਕੋਈ ਪਾਰਟੀ ਨਹੀਂ ਬਣਾਉਣੀ, ਅਸੀਂ ਸੰਯੁਕਤ।
ਨਹੀਂ, ਇਹ ਕਿਸਾਨਾਂ ਦੀ ਪਾਰਟੀ ਨਹੀਂ ਬਣਾਈ ਆ, ਕਿਸਾਨਾਂ ਨੇ ਕੋਈ ਪਾਰਟੀ ਨਹੀਂ ਬਣਾਈ। ਇਹ ਸਾਡੀ ਖੁਦ ਦੀ ਪੋਲੀਟੀਕਲ ਪਾਰਟੀ ਆ ਜਿਹੜੀ ਕਿਸਾਨਾਂ ਦੇ ਸਮਰਥਨ 'ਚ ਖੜੀ ਆ।
ਪਰ ਕਿਸਾਨਾਂ ਨੇ ਤਾਂ ਇਹ ਸਾਫ਼ ਹੀ ਕਹਿ ਦਿੱਤਾ ਸੀ ਅਸੀਂ ਕਿਸੇ ਪਾਰਟੀ ਕੋਲ ਕੋਈ ਵੀ ਸਮਰਥਨ ਨਹੀਂ ਲੈਣਾ।
ਨਹੀਂ, ਅਸੀਂ ਤਾਂ ਉਰੇ ਅੰਦੋਲਨ ਲਈ ਆਏ ਆ, ਕੋਈ ਆਪਣੀ ਪਾਰਟੀ ਦਾ ਐਜ ਪ੍ਰਚਾਰ ਕਰਨ ਨਹੀਂ ਆਏ ਆ। ਤੇ ਉਰੇ ਅਸੀਂ ਟੋਟਲੀ ਕਿਸਾਨਾਂ ਦਾ ਸਮਰਥਨ ਕਰਨ ਲਈ ਆਏ ਆ। ਕਿਸਾਨੀ ਅੰਦੋਲਨ ਨੂੰ ਇੱਕ ਹੋਰ ਮਤਲਬ ਕਿ ਪੂਰਾ ਇੱਕ ਸਮਰਥਨ ਦੇਣ ਲਈ ਆਏ ਆ। ਸਾਡਾ ਉਰੇ ਕੋਈ ਪੋਲੀਟੀਕਲ ਏਜੰਡਾ ਨਹੀਂ ਹੈਗਾ ਕਿ ਅਸੀਂ ਉਰੇ ਪ- ਕੋਈ ਪੋਲਿਟਿਕਸ ਨਹੀਂ ਕਰਨ ਆਏ।
ਤੇ ਤੁਹਾਡਾ ਕੀ ਕੀ ਕਹਿਣਾ ਚਾਹੋਗੇ ਜਿੱਦਾਂ ਅੱਜ BharatBand ਆ, ਇੰਨੇ ਲੰਬੇ ਸਮੇਂ ਤੋਂ ਕਿਸਾਨ ਦਿੱਲੀ ਦੀ ਬਰੂਦਾਂ ਉੱਤੇ ਬੈਠੇ ਆ, ਸਰਹੱਦਾਂ ਉੱਤੇ ਬੈਠੇ ਆ, ਪਰ ਤਾਂ ਵੀ ਨਹੀਂ ਉਹਨਾਂ ਦੀ ਕੋਈ ਸੁਣਵਾਈ ਹੋ ਰਹੀ?
ਦੇਖੋ, ਇਹ ਤਾਂ ਹੁਣ ਮੋਦੀ ਜੀ ਜ਼ਿਆਦਾ ਦੱਸਣ ਕਿ ਉਹਨਾਂ ਦੇ ਦਿਮਾਗ 'ਚ ਹਜੇ ਵੀ ਇਹ ਗੱਲ ਸਾਫ਼ ਨਹੀਂ ਹੋਈ ਕਿ ਕਿਸਾਨ ਬਿੱਲ ਜਿਹੜੇ ਹੈਗੇ ਨੇ, ਕਾਲੇ ਕਾਨੂੰਨ ਜਿਹੜੇ ਹੈਗੇ ਨੇ, ਉਹ ਰੱਦ ਕਰਨੇ ਚਾਹੀਦੇ ਆ। ਇਹ ਬਹੁਤ ਹੀ ਗਲਤ ਨੇ ਕਿਸਾਨਾਂ ਲਈ ਕੀ ਪੂਰੇ ਦੇਸ਼ ਲਈ। ਤੇ ਇਹ ਗਿਆਰਾਂ ਮਹੀਨੇ ਤੋਂ ਸੰਘਰਸ਼ ਚੱਲ ਰਿਹਾ, ਕਿੰਨੇ ਕਿਸਾਨ ਸ਼ਹੀਦ ਹੋ ਗਏ ਆ। ਮੋਦੀ ਜੀ ਨੂੰ ਤਤਕਾਲ ਹੀ ਕਿਸਾਨ ਬਿੱਲ ਰੱਦ ਕਰ ਦੇਣਾ ਚਾਹੀਦਾ ਵਾ ਤੇ ਕਿਸਾਨਾਂ ਨੂੰ ਸ਼ਰਧਾਂਜਲੀ ਵੀ ਹੋ ਜੂਗੀ।
ਤੇ ਕਿ ਜਿਸ ਤਰੀਕੇ ਨਾਲ ਬੀਤੇ ਦਿਨ ਹੀ ਕਰਨਾਲ ਦੇ ਵਿੱਚ ਲਾਠੀ ਚਾਰਜ ਹੋਇਆ ਕਿਸਾਨਾਂ ਦੇ ਉੱਤੇ, ਹਰਿਆਣੇ ਦੇ ਵਿੱਚ ਲਾਠੀ ਚਾਰਜ ਹੋਇਆ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਇਹ ਤਾਂ ਹੁਣ ਤੁਸੀਂ ਦੇਖੋ ਕਿ ਪਹਿਲਾਂ ਛੱਬੀ ਜਨਵਰੀ, ਫਿਰ ਹੁਣ ਕਰਨਾਲ 'ਚ, ਇਹ ਬਹੁਤ ਹੀ ਗਲਤ ਹੋ ਰਿਹਾ ਵਾ ਕਿਸਾਨਾਂ ਨਾਲ ਤੇ ਇਹਦਾ ਧਿਆਨ ਦੇਣਾ ਚਾਹੀਦਾ। ਕਿਸਾਨ ਕੋਈ ਉਰੇ, ਕਿਸਾਨ ਸਾਰੇ ਉਰੇ ਆਪਣੇ ਅ, ਅਹਿੰਸਾ ਨਾਲ, ਸੱਚਾਈ ਨਾਲ ਅੰਦੋਲਨ ਕਰ ਰਹੇ ਨੇ, ਨਾ ਕਿ ਕੋਈ ਅ, ਉਪਦਰਵ ਅ, ਹੋ ਕੇ ਅੰਦੋਲਨ ਕਰ ਰਹੇ ਨੇ। ਤੇ ਇਹਦਾ ਕੀ ਕਹਿੰਦੇ ਆ, ਸਰਕਾਰਾਂ ਨੂੰ ਪੂਰਾ ਧਿਆਨ ਰੱਖਣਾ ਚਾਹੀਦਾ ਵਾ ਤੇ ਕੋਈ ਵੀ ਐਸੀ ਅਪ੍ਰਿਯ ਘਟਨਾ ਨਹੀਂ ਹੋਣੀ ਚਾਹੀਦੀ ਜਿਹਦੀ ਕਿ ਅਸੀਂ ਮੈਂ ਪੂਰੀ ਨਿੰਦਾ ਕਰਦਾ ਵਾਂ।
ਤੇ ਹੁਣ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਦੇਖਿਆ ਜਾ ਰਿਹਾ ਕਿ ਲੋਕਾਂ ਦਾ ਸਮਰਥਨ ਮਿਲਦਾ ਪਿਆ, ਪਰ ਲੁਧਿਆਣੇ 'ਚ ਕਈ ਦੁਕਾਨਾਂ ਹਾਲੇ ਵੀ ਖੋਲ੍ਹੀ ਬੈਠੇ ਨੇ, ਆਪਣਾ ਵਪਾਰ ਚਲਾ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜਿਹੜੇ ਵੀ ਦੁਕਾਨਾਂ ਖੋਲ ਕੇ ਬੈਠੇ ਨੇ, ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹਨਾ ਵਾਂ ਕਿ ਇਹ ਸੰਘਰਸ਼ ਸਿਰਫ ਕਿਸਾਨਾਂ ਦਾ ਨਹੀਂ ਆ, ਇਹ ਪੂਰੇ ਪੰਜਾਬ ਦਾ ਵਾ ਤੇ ਪੂਰੇ ਇੰਡੀਆ ਦਾ ਵਾ। ਸੰਘਰਸ਼ ਹਰ ਇੱਕ ਲਈ ਆ ਇਹ ਸੰਘਰਸ਼। ਅਗਰ ਕਿਸਾਨੀ ਨਹੀਂ ਰਹੂਗੀ ਤੇ ਕੁਝ ਵੀ ਨਹੀਂ ਰਹੂਗਾ ਇੰਡੀਆ 'ਚ। ਇਸ ਲਈ ਮੈਂ ਚਾਹੁੰਦਾ ਵਾਂ, ਸਾਰਿਆਂ ਨੂੰ ਮੈਸੇਜ ਦਿੰਨਾ ਕਿ ਸਾਰੇ ਆਪਣੀ ਦੁਕਾਨਾਂ ਬੰਦ ਕਰ ਦੇਣ। ਅੱਜ ਪੂਰੇ ਭਾਰਤ ਦੇਸ਼ ਦੇ ਬੰਦ ਹੋਣ ਦਾ ਆਵਾਹਨ ਕਿਸਾਨਾਂ ਨੇ ਕੀਤਾ ਵਾ ਤੇ ਇਹਦੇ ਵਿੱਚ ਸਹਿਯੋਗ ਦੇਣ। ਇੱਕ ਦਿਨ ਬੰਦ ਕਰਨ ਨਾਲ ਕੋਈ ਹਰਜ਼ ਨਹੀਂ ਹੈਗਾ, ਚਾਹੇ ਹੋਰ ਵੀ ਦਿਨ ਬੰਦ ਕਰਨਾ ਪਵੇ, ਉਹਨਾਂ ਨੂੰ ਕਿਸਾਨਾਂ ਦਾ ਪੂਰਾ ਸਮਰਥਨ ਦੇਣਾ ਚਾਹੀਦਾ ਵਾ।
ਤੇ ਤੁਹਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਮੈਨੀਫੈਸਟੋ ਹੋਊਗਾ, ਕਿਸਾਨਾਂ ਬਾਰੇ ਕੀ ਐਲਾਨ ਕਰਨਾ ਚਾਹੋਗੇ?
ਦੇਖੋ, ਅਸੀਂ ਉਰੇ ਕੋਈ ਰਾਜਨੀਤੀ ਗੱਲ ਨਹੀਂ ਕਰਨਾ ਚਾਹੁੰਦੇ। ਅਸੀਂ ਉਰੇ ਸਿਰਫ ਅੰਦੋਲਨ ਲਈ ਆਏ ਹਾਂ ਤੇ ਜੈ ਜਵਾਨ ਜੈ ਕਿਸਾਨ।
ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਦਿੱਤੀ ਗਈ ਜਿਹੜੀ ਪਾਰਟੀ ਆ, ਉਹਨਾਂ ਵੱਲੋਂ ਕਿਹਾ ਗਿਆ ਸੀ ਕੋਈ ਇੱਥੇ ਰਾਜਨੀਤਿਕ ਗੱਲ ਨਹੀਂ ਕਰਾਂਗੇ, ਸਿਰਫ ਕਿਸਾਨਾਂ ਦੇ ਮੁੱਦੇ ਤੇ ਗੱਲ ਕਰਾਂਗੇ। ਤੇ ਇਹ ਤਾਂ ਦੇਖਣ ਵਾਲਾ ਸਮਾਂ ਹੋਊਗਾ ਕਿ ਇਹਨਾਂ ਨੇ ਪਾਰਟੀ ਕਿਸ ਬਿਹੇਵ ਤੇ ਬਣਾਈ ਆ, ਕਿਸ ਤਰੀਕੇ ਨਾਲ ਇਹ ਪਾਰਟੀ ਨੂੰ ਚਲਾਉਂਦੇ ਆ, ਕਿ ਕਿਸਾਨੀ ਤਰਜ਼ ਤੇ ਚਲਾਉਂਦੇ ਆ ਜਾਂ ਤਾਂ ਇਹ ਪੋਲੀਟੀਕਲ ਸਟੰਟ ਖੇਡਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ।